ਅੱਜ ਦੋਸਤੋ ਮੈਂ ਆਇਆ ਹੋਇਆ ਹਾਂ ਦਤਾਰਪੁਰ ਤੇ ਇੱਥੇ ਆਇਆ ਹੋਇਆ ਮੈਂ ਆਪਣੇ ਫਾਦਰ ਸਾਹਿਬ ਦੇ ਨਾਲ। ਤੇ ਤੁਹਾਨੂੰ ਹੁਣ ਮੈਂ ਇੱਕ ਬਹੁਤ ਵਧੀਆ ਚੀਜ਼ ਜਨਮ ਅਸ਼ਟਮੀ ਤੋਂ ਪਹਿਲਾਂ ਹੀ ਕਹਿ ਲਓ ਕਿ ਦਰਸ਼ਨ ਕਰਾਊਂਗਾ। ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਜਨਮ ਅਸ਼ਟਮੀ ਦੀਆਂ ਐਡਵਾਂਸ ਦੇ ਵਿੱਚ ਮੁਬਾਰਕਾਂ। ਤੇ ਆਜੋ ਹੁਣ ਤੁਹਾਨੂੰ ਥੋੜ੍ਹਾ ਜਿਹਾ ਮੰਦਿਰ ਦਾ ਵਿਊ ਦਿਖਾਉਂਦਾ ਵਾਂ ਤੇ ਮੰਦਿਰ ਦੀ ਸੁੰਦਰਤਾ ਦਿਖਾਉਂਦਾ ਵਾਂ। ਬਹੁਤ ਹੀ ਵਧੀਆ ਮੰਦਿਰ ਆ ਇਹ, ਬਾਬਾ ਲਾਲ ਦਿਆਲ ਜੀ ਦਾ ਮੰਦਿਰ ਹੈ। ਤੇ ਮੇਰੇ ਫਾਦਰ ਸਾਹਿਬ ਆਏ ਹੋਏ ਸੀਗੇ ਇੱਥੇ, ਕਿਉਂਕਿ ਉਹਨਾਂ ਨੇ ਇੱਥੇ ਮਹੰਤਾਂ ਕੋਲ ਕੁਛ ਡਾਕੂਮੈਂਟ ਆਪਣੇ ਸਾਈਨ ਕਰਵਾਉਣੇ ਸੀ ਤੇ ਹਜੇ ਤੱਕ ਉਹ ਅੰਦਰ ਹੀ ਬੈਠੇ ਹੋਏ ਆ ਮਹੰਤਾਂ ਕੋਲ ਤੇ ਮੈਂ ਬੈਠਾ ਹੋਇਆ ਸੀਗਾ ਪ੍ਰਭੂ ਦੇ ਚਰਨਾਂ 'ਚ। ਤੇ ਤੁਸੀਂ ਵੀ ਦੇਖ ਸਕਦੇ ਹੋ, ਸਾਹਮਣੇ ਹੈਗੇ ਜੀ ਆਪਣੇ ਵੀਰ ਬਜਰੰਗੀ। ਦੇਖੋ, ਤੇ ਇੱਕ ਤੁਹਾਨੂੰ ਹੋਰ ਬਹੁਤ ਵਧੀਆ ਦਰਸ਼ਨ ਕਰਾਉਣਾ ਪ੍ਰਭੂ ਦੇ। ਹਰੇ ਕ੍ਰਿਸ਼ਨਾ ਹਰੇ ਕ੍ਰਿਸ਼ਨਾ ਹਰੇ ਕ੍ਰਿਸ਼ਨਾ ਹਰੇ ਕ੍ਰਿਸ਼ਨਾ ਹਰੇ ਕ੍ਰਿਸ਼ਨਾ ਹਰੇ ਰਾਮ। ਤੇ ਆਜੋ ਤੁਹਾਨੂੰ ਬਾਹਰ ਦਾ ਵੀ ਦਿਖਾਉਣਾ। ਇਹ ਤੁਹਾਡੇ ਪਹਿਲੇ ਮਹੰਤ ਜੀ ਆ ਜਿਹੜੇ ਇੱਥੇ ਸੀਗੇ। ਤੇ ਇੱਥੇ ਵਿਊ ਬਹੁਤ ਵਧੀਆ ਵਾ, ਤੁਸੀਂ ਦੇਖ ਸਕਦੇ ਹੋ। ਇੱਥੋਂ ਸਾਰਾ ਦਤਾਰਪੁਰ ਦਿਖਦਾ ਵਾ। ਅਗਰ ਤੁਸੀਂ ਵੀ ਆਏ ਹੋਵੋਗੇ ਇੱਥੇ ਪਹਿਲਾਂ ਕਦੀ ਤੇ ਬਹੁਤ ਵਧੀਆ ਗੱਲ ਆ, ਅਗਰ ਨਹੀਂ ਆਏ ਹੋ ਤਾਂ ਇੱਕ ਵਾਰੀ ਜ਼ਰੂਰ ਆਈਓ ਇੱਥੇ। ਦੇਖੋ ਸਾਰਾ ਪਹਾੜੀ ਏਰੀਆ ਵਾ ਇਹ। ਤੇ ਇਹ ਮੰਦਿਰ ਦਾ ਥੋੜ੍ਹਾ ਬਾਹਰਲੀ ਸਾਈਡ ਦਾ ਵਿਊ ਆ। ਗਰਮੀ ਪਰ ਬਹੁਤ ਜ਼ਿਆਦਾ ਵਾ ਦੋਸਤੋ। ਤੇ ਹੁਣ ਮੈਂ ਜਾਊਂਗਾ ਜੀ ਪਾਣੀ ਪੀਣ, ਮੈਨੂੰ ਲੱਗੀ ਹੋਈ ਹੈ ਪਿਆਸ। ਤੇ ਪਾਣੀ ਪੀ ਕੇ ਤੇ ਫਿਰ ਮੈਂ ਤੁਹਾਡੇ ਨਾਲ ਕਰਦਾ ਵਾਂ ਅਗਲੀ ਗੱਲਬਾਤ। ਇਹ ਲੰਗਰ ਹਾਲ ਆ, ਤੁਸੀਂ ਦੇਖ ਸਕਦੇ ਹੋਵੋਗੇ। ਸ਼ਾਂਤ ਮਨ ਸੇ ਭੋਜਨ ਕਰੇ, ਕਿੰਨੀਆਂ ਵਧੀਆ ਗੱਲਾਂ ਲਿਖੀਆਂ ਹੋਈਆਂ ਵਾ। ਅੰਨ ਕੋ ਜੂਠਾ ਮਤ ਛੋੜੇ, ਸਫਾਈ ਕਾ ਵਿਸ਼ੇਸ਼ ਧਿਆਨ ਰੱਖੇ।
ਇਹ ਦੇਖੋ ਜੀ, ਪੁਰਾਣੇ ਟਾਈਮ ਦੇ ਪੁਰਾਣੇ ਬਰਤਨ ਜੋ ਸਾਨੂੰ ਅੱਜ ਕੱਲ੍ਹ ਘਰਾਂ ਦੇ ਵਿੱਚ ਦੇਖਣ ਨੂੰ ਨਹੀਂ ਮਿਲਦੇ ਆ, ਪਿਓਰ ਤਾਂਬੇ ਦੇ ਆ। ਇਹਦੇ ਵਿੱਚ ਖਾ ਕੇ ਤਾਂ ਕਹਿ ਲਓ ਕਿ ਬੰਦਾ ਬਿਲਕੁਲ ਫਿੱਟ ਰਹੂਗਾ ਔਰ ਤਕੜਾ ਰਹੂਗਾ। ਚਲੋ ਬਾਕੀ ਮੈਂ ਪਾਣੀ ਪੀ ਲਵਾਂ, ਫੇਰ ਕਰਦਾ ਤੁਹਾਡੇ ਨਾਲ ਗੱਲਬਾਤ। 2 ਮਿੰਟ ਵੇਟ ਕਰੋ। ਠੰਡਾ ਲੈਣਾ ਬਾਹਰ। ਹੋਰ ਸੁਣਾਓ ਜੀ ਤੁਸੀਂ, ਕੀ ਹਾਲ ਚਾਲ ਆ ਤੁਹਾਡਾ ਜੀ? ਗੁਰੂਆਂ ਨੇ ਟਾਈਮ ਬਹੁਤ ਲਗਾ ਤਾ, ਪਤਾ ਨਹੀਂ ਲੀਲਾ ਉਹਨਾਂ ਦੀ ਹੈ। ਬਾਕੀ ਅਸੀਂ ਬਹਿ ਕੇ ਇੱਥੇ ਮੱਥਾ ਟੇਕਦੇ ਹਾਂ ਪ੍ਰਭੂ ਦੇ ਚਰਨਾਂ 'ਚ। ਹਰੇ ਰਾਮਾ ਹਰੇ ਕ੍ਰਿਸ਼ਨਾ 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 ਹਰੇ ਹਰੇ ਰਾਮਾ ਹਰੇ ਕ੍ਰਿਸ਼ਨਾ ਹਰੇ ਰਾਮਾ ਹਰੇ ਰਾਮਾ ਹਰੇ ਕ੍ਰਿਸ਼ਨਾ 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 ਹਰੇ ਰਾਮਾ ਹਰੇ ਰਾਮਾ ਹਰੇ ਕ੍ਰਿਸ਼ਨਾ ਹਰੇ ਕ੍ਰਿਸ਼ਨਾ ਕ੍ਰਿਸ਼ਨਾ ਕ੍ਰਿਸ਼ਨਾ। ਜੈ ਬਜਰੰਗ ਬਲੀ, ਤੋੜੋ ਦੁਸ਼ਮਨ ਕੀ ਨਦੀ। ਹਰੇ ਰਾਮਾ ਹਰੇ ਕ੍ਰਿਸ਼ਨਾ ਹਰੇ ਕ੍ਰਿਸ਼ਨਾ ਹਰੇ ਹਰੇ। ਜਦੋਂ ਕੋਈ ਤੁਹਾਨੂੰ ਵਧੀਆ ਚੀਜ਼ ਦਿਖਾਉਂਦਾ, ਉਦੋਂ ਕੋਈ ਨਹੀਂ ਦੇਖਦਾ। ਇੱਕ ਗੱਲ ਤਾਂ ਮੈਂ ਦੇਖੀ ਆ। ਇਹ ਤਾਂ ਮੈਂ ਆਪਣੀ ਹਰ ਲਾਈਵ ਵੀਡੀਓ ਦੇ ਵਿੱਚ ਬੋਲਦਾ ਹੁੰਦਾ ਕਿ ਜਦੋਂ ਤੁਹਾਨੂੰ ਕੋਈ ਵਧੀਆ ਚੀਜ਼ ਦਿਖਾਉਂਦਾ ਹੋਵੇ ਤਾਂ ਉਹ ਬੰਦੇ ਨੂੰ ਦੇਖਣੀ ਚਾਹੀਦੀ ਹੈ। ਅਤੇ ਬਾਕੀ ਦਰਸ਼ਨ ਕਰਨੇ ਵੀ ਦੋਸਤੋ ਸਭ ਦੇ ਭਾਗਾਂ 'ਚ ਨਹੀਂ ਹੁੰਦੇ ਹੈ, ਇਹ ਚੀਜ਼ ਨੂੰ ਤਾਂ ਮੰਨਣਾ ਪਊਗਾ। ਵਿੱਚ ਵਿੱਚ ਦੇਖੋ ਮੌਸਮ ਇੱਥੇ ਵਧੀਆ ਹੋ ਜਾਂਦਾ, ਵਿੱਚ ਵਿੱਚ ਧੁੱਪ ਨਿਕਲ ਜਾਂਦੀ ਹੈ। ਅਤੇ ਬਾਕੀ ਅੱਜ ਪਤਾ ਨਹੀਂ ਮੇਰੀ YouTube family ਕਿੱਥੇ ਹੈ।
ਹਰੇ ਰਾਮਾ, ਹਰੇ ਰਾਮਾ, ਕ੍ਰਿਸ਼ਨਾ ਕ੍ਰਿਸ਼ਨਾ, ਦੋਸਤੋ ਹਰੀ ਹਰੀ। ਚਲੋ ਠੀਕ ਹੈ ਫਿਰ, ਅਲਵਿਦਾ ਸਾਰਿਆਂ ਨੂੰ, ਜੈ ਬਾਬਾ ਕੀ। ਇਹ ਆਪਣਾ ਖਚਰਾ ਬਾਈ, ਜਿਹੜਾ ਕਿ ਇੰਸਟਾਗ੍ਰਾਮ 'ਤੇ ਅੱਜ ਕੱਲ੍ਹ ਬਹੁਤ ਹੀ ਫੇਮਸ ਆ, ਬਹੁਤ ਵਧੀਆ ਕਰਦਾ ਪਿਆ ਦੋਸਤ। ਮੈਨੂੰ ਬਹੁਤ ਵਧੀਆ ਲੱਗਦੀਆਂ ਤੇਰੀਆਂ ਵੀਡੀਓ, ਨੈਚੁਰਲ ਹੁੰਦੀਆਂ, ਕੋਈ ਵੀ ਇੱਦਾਂ ਦਾ ਨਹੀਂ ਹੁੰਦਾ ਫੇਕ ਫੂਕ। ਬਾਕੀ ਆਪਾਂ ਮਿਲਾਂਗੇ ਹੁਣ ਤੁਹਾਨੂੰ ਕਿਤੇ ਹੋਰ ਲਾਈਵ ਲੋਕੇਸ਼ਨ 'ਤੇ, ਲਾਈਵ ਵਧੀਆ ਜਿਹੀ ਜਗ੍ਹਾ 'ਤੇ ਲਾਈਵ ਹੋਵਾਂਗੇ। ਤੇ ਜੈ ਹੋ। ਜਨਮ ਅਸ਼ਟਮੀ ਦੀਆਂ ਤੁਹਾਨੂੰ ਫਿਰ ਤੋਂ ਬਹੁਤ ਬਹੁਤ ਮੁਬਾਰਕਾਂ।